ਆਹ ਜਿਹੜਾ ਸੰਘਰਸ਼ ਚੱਲਿਆ ਹੈ, ਜਿਹੜੀ ਫੈਕਟਰੀ ਆਪਾਂ ਸਾਹਮਣੇ ਦੇਖ ਰਹੇ ਹਾਂ, ਜਿਹਦੇ 'ਚ ਸੀ ਐਨ ਜੀ ਗੈਸ ਵਾਸਤੇ ਜਿਹੜੀ ਦੱਸ ਰਹੇ ਨੇ ਬਣਾਈ ਆ, ਜਾਂ ਹੋਰ ਵੀ ਪਤਾ ਨਹੀਂ ਕੀ ਕੀ ਇਹਦੇ 'ਚ ਬਣੇਗਾ, ਤੇ ਇਹ ਇਹ ਕਹਿ ਕੇ ਬਣਾ ਬਣਾ ਰਹੇ ਨੇ ਵੀ ਇਹਦੇ ਨਾਲ ਕਿਸਾਨਾਂ ਦਾ ਬੜਾ ਫਾਇਦਾ ਹੋਏਗਾ, ਕਿਸਾਨਾਂ ਦਾ ਜਿਹੜਾ ਰਾ ਮਟੀਰੀਅਲ ਹੈ ਉਹ ਇਹਦੇ 'ਚ ਯੂਜ਼ ਹੋਏਗਾ, ਕਿਸਾਨਾਂ ਨੂੰ ਇਹਦੇ ਇਹਦੇ ਨਾਲ ਆਮਦਨ ਵੀ ਵਧੇਗੀ, ਉਹਨਾਂ ਦਾ ਰੋਜ਼ਗਾਰ ਵੀ ਵਧੇਗਾ ਤੇ ਦੇਸ਼ ਦਾ ਫਾਇਦਾ ਵੀ ਹੋਏਗਾ, ਦੇਸ਼ ਦੀ ਤੇਲ ਦੀ ਖਪਤ ਘਟੇਗੀ। ਇਹੋ ਜਿਹੇ ਲਾਲਚ ਸਾਰੇ ਕੁਝ ਦੇ ਰਹੇ ਨੇ। ਪਰ ਜਿਹੜਾ ਇੱਥੇ ਆ ਕੇ ਪਤਾ ਚੱਲਿਆ, ਇੱਥੇ ਆ ਕੇ ਪਤਾ ਇਹ ਚੱਲਿਆ ਕਿ ਵੀ ਇਹ ਜਿਹੜਾ ਮਟੀਰੀਅਲ ਬਾਹਰ ਕੱਢਦੇ ਨੇ, ਜਿਹੜਾ ਉਹ ਖੇਤਾਂ 'ਚ ਜਾ ਕੇ ਸੱਟਿਆ, ਉਹ ਖੇਤ ਤੇ ਕਲਰ ਕਰਤਾ, ਉਹਦੇ ਫਸਲ ਹੀ ਨਹੀਂ ਹੋਈ ਤੇ ਬਦਬੂ ਮਾਰਦੀ ਹੈ। ਜਿਹੜੇ ਵਰਕਰ ਇੱਥੇ ਕੰਮ ਕਰਦੇ ਨੇ ਉਹ ਅੰਦਰ ਬਹਿ ਕੇ ਰੋਟੀ ਨਹੀਂ ਖਾ ਸਕਦੇ, ਤੇ ਫਿਰ ਇਹ ਤੇ ਇਹ ਤੇ ਨਰਕ ਹੀ ਹੋ ਗਿਆ।
ਪ੍ਰਧਾਨ, ਕਿਸਾਨ ਨੂੰ ਕੀ ਯੋਗਦਾਨ ਪਾਉਣ ਜਾ ਰਹੀ ਹੈ ਇਸ ਜੋ ਇਸ ਮੋਰਚੇ ਵਿੱਚ?
ਮੈਂ ਇੱਥੇ ਅਨਾਉਂਸ ਕਰ ਚੁੱਕਿਆ ਵਾਂ, ਤੁਹਾਡੇ ਮਾਧਿਅਮ ਤੋਂ ਵੀ ਕਰ ਰਿਹਾ ਵਾਂ ਕਿ ਵੀ ਸਰਕਾਰ ਜਿਹੜੀ ਹੈ ਇਹਨਾਂ ਨੂੰ ਕਿਤੇ ਛੇੜਖਾਨੀ ਨਾ ਕਰੇ। ਜਿਹੜੇ ਇੱਥੇ ਧਰਨਾ ਦੇ ਰਹੇ ਨੇ ਇਹਨਾਂ ਨੂੰ ਕਮਜ਼ੋਰ ਸਮਝ ਕੇ ਪੰਗਾ ਨਾ ਲਏ। ਸਾਰਾ ਹਰਿਆਣਾ ਤੇ ਸਾਰਾ ਪੰਜਾਬ, ਸਾਡੀ ਸਾਰੀ ਯੂਨੀਅਨ, ਭਾਵੇਂ ਉਹ ਪੰਜਾਬ ਗਰੁੱਪ ਹੈ ਭਾਵੇਂ ਉਹ ਹਰਿਆਣੇ 'ਚ, ਸਾਰੀ ਇਹਨਾਂ ਦੇ ਨਾਲ ਖੜੇਗੀ। ਜੇ ਮੈਨੂੰ ਵੀ ਨਾਲ ਆ ਕੇ ਬਹਿਣਾ ਪਿਆ ਤਾਂ ਮੈਂ ਬੈਠਾਂਗਾ।
ਤੁਹਾਨੂੰ ਕੀ ਲੱਗਦਾ ਹੈ, ਜਦੋਂ ਜਿਹਨੇ ਇਹ ਫੈਕਟਰੀ ਲੱਗ ਰਹੀ ਸੀ ਤਾਂ ਕਿਸਾਨ ਯੂਨੀਅਨ ਤੋਂ ਨਾਰਾਜ਼ ਰਹੀ ਹੈ, ਉਹਦਾ ਫਰਜ਼ੀ ਬਣਦੇ ਮੌਕੇ ਤੇ ਆਉਣ ਦਾ?
ਨਹੀਂ, ਜਦੋਂ ਫੈਕਟਰੀ ਲੱਗ ਰਹੀ ਸੀ ਉਦੋਂ ਤੇ ਇਹ ਲਾਲਚ ਕਰਕੇ ਲਾਇਆ ਗਿਆ ਨਾ ਵੀ ਇਹ ਕਿਸਾਨਾਂ ਦੇ ਹੱਕ 'ਚ ਲੱਗ ਰਹੀ ਹੈ, ਕਿਸਾਨਾਂ ਦਾ ਰਾ ਮਟੀਰੀਅਲ ਕੰਮ ਆਏਗਾ। ਉਦੋਂ ਤੇ ਇਹ ਕਹਿ ਕੇ ਲਵਾਈ ਗਈ ਨਾ। ਇਹਦੇ ਲੱਗਣ ਤੋਂ ਬਾਅਦ ਪਤਾ ਚੱਲਦਾ ਨਾ ਉਹਦੇ ਅੰਦਰੋਂ ਕੀ ਨਿਕਲੇਗਾ। ਕੋਈ ਆਪਾਂ ਫੈਕਟਰੀ ਦੇ ਵਿਰੋਧੀ ਨਹੀਂ ਹੈ, ਕੋਈ ਆਪਾਂ ਦੇਸ਼ ਵਿਰੋਧੀ ਨਹੀਂ ਹੈ, ਆਪਾਂ ਕੋਈ ਤਰੱਕੀ ਦੇ ਵਿਰੋਧੀ ਨਹੀਂ ਹੈ, ਪਰ ਜੇ ਉਹਦੇ ਨਾਲ ਪਾਣੀ ਖਰਾਬ ਹੁੰਦਾ ਹੈ, ਜੇ ਉਹਦੇ ਨਾਲ ਜ਼ਮੀਨ ਖਰਾਬ ਹੁੰਦੀ ਹੈ, ਜੇ ਉਹਦੇ ਨਾਲ ਹਵਾ ਖਰਾਬ ਹੁੰਦੀ ਹੈ, ਫਿਰ ਆਪਾਂ ਉਹਦੇ ਵਿਰੋਧੀ ਵਿਰੋਧੀ ਹਾਂ, ਫਿਰ ਆਪਾਂ ਉਹਦੇ ਕੀ ਕਰਨਾ
ਅਗਰ ਫੈਕਟਰੀ ਨਿਯਮਾਂ ਦੀ ਪਾਲਣਾ ਨਹੀਂ ਕਰਦੀ ਤਾਂ ਫਿਰ ਤੁਸੀਂ ਕੀ ਐਕਸ਼ਨ ਲਓਗੇ?
ਜੀ?
ਫੈਕਟਰੀ ਨਿਯਮਾਂ ਦੀ ਪਾਲਣਾ ਨਹੀਂ ਕਰਦੀ ਫਿਰ ਕੀ ਐਕਸ਼ਨ ਲਿਆ ਜਾਏਗਾ?
ਦੇਖੋ, ਜੇ ਨਿਯਮਾਂ ਦੀ ਪਾਲਣਾ ਕਰਦੀ ਹੈ ਤੇ ਫਿਰ ਵੀ ਠੀਕ ਨਹੀਂ ਹੁੰਦੀ। ਤੁਸੀਂ ਤੇ ਕਹਿ ਰਹੇ ਹੋ ਜੇ ਨਿਯਮਾਂ ਦੀ ਪਾਲਣਾ ਨਹੀਂ ਕਰਦੀ ਉਹ ਤੇ ਫਿਰ ਤੇ ਅਸੀਂ ਵਿਰੋਧ ਕਰ ਹੀ ਰਹੇ ਹਾਂ, ਪਰ ਜੇ ਨਿਯਮਾਂ ਦੀ ਪਾਲਣਾ ਕਰਕੇ ਵੀ ਇਹਦਾ ਸਿਸਟਮ ਠੀਕ ਨਹੀਂ ਹੁੰਦਾ, ਜੋ ਨਿਯਮ ਨੇ ਉਹਨਾਂ ਦੇ ਅੰਦਰ ਆ ਕੇ ਫਿਰ ਵੀ ਪ੍ਰਦੂਸ਼ਣ ਨਹੀਂ ਰੁਕਦਾ, ਆਪਾਂ ਤੇ ਫਿਰ ਵੀ ਵਿਰੋਧ ਕਰਾਂਗੇ ਤੇ ਹਰ ਤਰ੍ਹਾਂ ਦਾ ਵਿਰੋਧ ਕਰਾਂਗੇ।
ਹਾਂ ਜੀ, ਲੋਕਾਂ ਨੂੰ ਫੈਕਟਰੀਆਂ ਦਾ ਵਿਰੋਧ ਕਰਨਾ ਪੈ ਰਿਹਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ, ਤੇ ਇਹਨਾਂ ਲਈ ਅਧਿਕਾਰੀ ਵੀ ਜ਼ਿੰਮੇਵਾਰ ਨੇ ਬਰਾਬਰ ਦੇ, ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਇਹਨਾਂ ਚੀਜ਼ਾਂ ਨੂੰ ਰੋਕਣਾ ਜਿਹੜੀਆਂ ਗਲਤ ਹੋ ਰਹੀਆਂ।
ਦੇਖੋ ਦੇਖੋ ਹੁੰਦਾ ਕੀ ਹੈ, ਐਕਚੁਅਲੀ ਫੈਕਟਰੀ ਲੱਗਣਾ ਕੋਈ ਮਾੜੀ ਗੱਲ ਨਹੀਂ ਹੁੰਦੀ। ਮਾੜੀ ਗੱਲ ਇਹ ਹੁੰਦੀ ਹੈ ਕਿ ਉਹ ਮਾਪਦੰਡ ਪੂਰੇ ਨਹੀਂ ਕਰਦੇ, ਕਿਉਂਕਿ ਸਾਡਾ ਤੰਤਰ ਜਿਹੜਾ ਹੈ ਬੜਾ ਭ੍ਰਸ਼ਟਾਚਾਰ ਹੈ। ਹੁਣ ਜਿਹੜਾ ਉਹ ਦੂਜਾ ਪਰਾਂ ਫੈਕਟਰੀ ਬੰਦ ਕਰਾਈ ਸੀ ਜੀਰੇ ਜੀਰੇ ਐਕਚੁਅਲੀ ਕੀ ਸੀ, ਉਹਨੇ ਬੋਰ ਕਰਕੇ ਪਾਣੀ ਥੱਲੇ ਛੱਡਤਾ।
ਹਾਂਜੀ,
ਉੱਥੇ ਜ਼ਮੀਨ 'ਚ ਤੁਸੀਂ ਪਾਣੀ ਟਿਊਬਵੈੱਲ ਚਲਾਓਗੇ ਤੇ ਗੁਲਾਬੀ ਪਾਣੀ ਨਿਕਲਦਾ ਥੱਲੇ।
ਨਹੀਂ, ਗੱਲ ਤਾਂ ਉਹੀ ਹੈ, ਜਿਹੜੇ ਅਧਿਕਾਰੀ ਨੇ ਉਹਨਾਂ ਦੀ ਜ਼ਿੰਮੇਵਾਰੀ ਤੈਅ ਹੋਣੀ ਚਾਹੀਦੀ ਹੈ ਕੋਈ, ਜਿਹੜੇ ਅਧਿਕਾਰੀ ਚਾਹੇ ਪ੍ਰਦੂਸ਼ਣ ਬੋਰਡ ਦੇ ਆ, ਚਾਹੇ ਸਿਵਲ ਦੇ ਆ, ਚਾਹੇ ਕੁਝ ਵੀ।
ਇਹ ਕੋਈ ਇਨਸਾਨੀਅਤ ਥੋੜੀ ਵਿੱਚ। ਮੈਂ ਇਹ ਕਹਿ ਰਿਹਾ ਵਾਂ ਮੈਂ ਇਹ ਕਹਿ ਰਿਹਾ ਵਾਂ ਜੇ ਇਹ ਫੈਕਟਰੀ ਮਾਪਦੰਡ ਪੂਰੇ ਨਹੀਂ ਕਰ ਰਹੀ ਫਿਰ ਇਹ ਤੇ ਪਰਚਾ ਦਰਜ ਹੋਣਾ ਚਾਹੀਦਾ
ਪ੍ਰਸ਼ਾਸਨ ਨੂੰ ਕੀ ਤਾੜਨਾ ਕਰੋਗੇ?
ਜੀ।
ਪ੍ਰਸ਼ਾਸਨ ਨੂੰ ਕੀ ਤਾੜਨਾ ਕਰੋਗੇ?
ਅਸੀਂ ਇਹ ਮੰਚ ਤੋਂ ਵੀ ਚੇਤਾਵਨੀ ਦਿੱਤੀ ਹੈ, ਤੁਹਾਡੇ ਮਾਧਿਅਮ ਤੋਂ ਵੀ ਚੇਤਾਵਨੀ ਕਿ ਵੀ ਇੱਕ ਕਮੇਟੀ ਬਣਾ ਦਿਓ ਜਿਹਦੇ 'ਚ ਇੱਥੋਂ ਦੀ ਟੀਮ ਸ਼ਾਮਲ ਹੋਏ। ਇਹ ਆਪਣੀ ਮਰਜ਼ੀ ਨਾਲ ਆਪਣੀ ਲੈਬੋਰਟਰੀ 'ਚ ਟੈਸਟ ਕਰਾਉਣਗੇ, ਕਿਉਂਕਿ ਜਿਹੜੀ ਸਰਕਾਰੀ ਲੈਬੋਰਟਰੀਆਂ ਨੇ ਉਹਨਾਂ ਦੀ ਇਹਨਾਂ ਨਾਲ ਸੈਟਿੰਗ ਹੈ।
ਪ੍ਰਧਾਨ ਜੀ, ਅਹ ਕੀ
ਇਹ ਇਹ ਕਮੇਟੀ ਬਣਾ ਦਿਓ ਤੇ ਮਾਪਦੰਡਾਂ ਦੇ ਵਿੱਚ ਜੇ ਤੁਹਾਡਾ ਪ੍ਰਦੂਸ਼ਣ ਰੁਕਦਾ ਹੈ, ਜੇ ਕੁਝ ਗਲਤ ਕਰ ਰਿਹਾ ਤੇ ਉਹ ਰੁਕਦਾ ਹੈ, ਫਿਰ ਤੇ ਵੱਖਰੀ ਗੱਲ ਹੈ। ਪਰ ਜੇ ਪ੍ਰਦੂਸ਼ਣ ਹੁੰਦਾ ਹੈ, ਭਾਵੇਂ ਉਹ ਪਾਣੀ ਦਾ ਪ੍ਰਦੂਸ਼ਣ ਹੈ, ਇੱਕੇ ਕਹਿ ਰਹੇ ਨੇ ਪਾਣੀ ਬੋਰ ਕਰਕੇ ਥੱਲੇ ਛੱਡਿਆ, ਇਹਨਾਂ ਤੇ ਪੈਂਤੀ ਸੌ ਲੀਟਰ ਪਾਣੀ ਕੱਢਣਾ ਸੀ ਤੇ ਪੰਤਾਲੀ ਪੰਜਾਹ ਟੈਂਕਰ, ਪਚਵੰਜਾ ਟੈਂਕਰ ਕੱਢ ਰਹੇ ਨੇ ਰੋਜ਼ ਦੇ। ਉਹ ਇਹ ਸਾਰੀ ਚੀਜ਼ਾਂ ਨੂੰ ਪ੍ਰਸ਼ਾਸਨ ਚੈੱਕ ਕਰੇਗਾ ਨਾ, ਪ੍ਰਸ਼ਾਸਨ ਪਰ ਇਹਨਾਂ ਦੇ ਸਾਹਮਣੇ ਕਰੇ। ਪ੍ਰਸ਼ਾਸਨ ਇਕੱਲਾ ਨਹੀਂ, ਪ੍ਰਸ਼ਾਸਨ ਇਕੱਲਾ ਮਿਲੀ ਭਗਤ ਕਰਦਾ ਹੈ, ਉਹਦੇ ਪੈਸੇ ਲੈ ਕੇ ਟੁਰ ਜਾਣਗੇ। ਇਹ ਜਿਹੜੀ ਸਾਡੀ ਇੱਥੋਂ ਦੀ ਟੀਮ ਹੈ, ਇਹ ਵਿੱਚ ਹੋਣਗੇ ਇਨਕੁਆਰੀ ਦੇ।
Punjab ਦੇ ਵਿੱਚ ਪਾਣੀ ਦੇ ਪੱਧਰ ਨੂੰ ਡੂੰਘਾ ਹੋ ਰਿਹਾ, ਉਹਨੂੰ ਕਿਸਾਨ ਨੂੰ ਜ਼ਿੰਮੇਵਾਰ ਠਹਿਰਾਇਆ ਜਾਂਦਾ ਵੀ punjab ਦਾ ਜਿਹੜਾ ਕਿਸਾਨ ਉਹ ਪਾਣੀ ਜ਼ਿਆਦਾ ਮਹਿਸੂਸ ਕਰਦਾ ਜਾਂ ਵਰਤਦਾ। ਜਿਹੜੇ ਹੁਣ ਫੈਕਟਰੀਆਂ ਵਾਲੇ ਹਜ਼ਾਰਾਂ ਲੀਟਰ ਪਾਣੀ ਰੋਜ਼ ਮਹਿਸੂਸ ਕਰਦੇ ਨੇ।
ਮੈਟਰ ਇਹ ਨਹੀਂ ਹੈ ਮੈਟਰ ਇਦੋਂ ਅੱਗੇ ਹੈ ਜਿੱਥੇ ਆਪਾਂ ਪਹੁੰਚੇ ਹੀ ਨਹੀਂ।
ਜੀ, ਜੀ, ਜੀ।
ਪਿਛਲੇ ਚਮਾਸੇ ਦੇ ਸੀਜ਼ਨ ਦੇ ਵਿੱਚ, ਪਿਛਲੀ ਬਰਸਾਤਾਂ ਦੇ ਵਿੱਚ ਉੱਨੀ ਜ਼ਿਲ੍ਹੇ punjab ਦੇ ਡੁੱਬੇ ਨੇ, ਡੁੱਬੇ ਨੇ ਨਾ?
ਜੀ ਜੀ।
ਕੀ ਉਹ ਪਾਣੀ ਬੰਨੇ ਆ ਆਪਾਂ? ਅੱਜ ਤੱਕ ਬਰਸਾਤੀ ਨਦੀਆਂ ਜਿਹੜੀ ਹੈ, ਜਿਹੜੀ ਕਿਨਾਰੇ ਤੋੜ ਕੇ ਬਾਹਰ ਜਾਂਦਾ ਹੈ ਪਾਣੀ, ਕੀ ਉਸ ਦੇ ਕਿਨਾਰੇ ਬੰਨੇ ਨੇ? ਉਹਨਾਂ ਚੋਂ ਸਗੋਂ ਮਾਈਨਿੰਗ ਬੰਦ ਕਰਤੀ ਵੀ ਪਾਣੀ ਉਹਨਾਂ ਦੇ ਅੰਦਰ ਬਹਿ ਕੇ ਨਾ ਜਾਏ, ਹੋਰ ਬਾਹਰ ਜਾਏ, ਫਸਲ ਨੁਕਸਾਨ ਕਰੇ। ਉਹ ਪਾਣੀ ਨੂੰ ਬੰਨੋ, ਉਹਦੇ ਤਲਾਅ ਬਣਾਓ, ਤਲਾਵਾਂ 'ਚ ਪਾਣੀ ਇਕੱਠਾ ਕਰੋ, ਉਸ ਪਾਣੀ ਨੂੰ ਰੀਚਾਰਜ ਕਰੋ। ਜਿਹੜਾ ਬਰਸਾਤ ਦਾ ਪਾਣੀ ਹੈ, ਰੱਬ ਨੇ ਜਿਹੜਾ ਸਮੁੰਦਰ ਤੋਂ ਚੱਕਿਆ, ਪਹਾੜ ਤੇ ਛੱਡਿਆ, ਸਭ ਤੋਂ ਸ਼ੁੱਧ ਪਾਣੀ ਹੈ, ਆਰਓ ਤੋਂ ਸ਼ੁੱਧ ਪਾਣੀ ਹੈ। ਉਹ ਪਾਣੀ ਵਾਪਸ ਬੰਦੇ ਮਾਰਦਾ ਹੋਇਆ, ਵਾਪਸ ਫਸਲ ਤਬਾਹ ਕਰਦਾ ਸਮੁੰਦਰ 'ਚ ਚਲਾ ਗਿਆ। ਸਭ ਤੋਂ ਪਹਿਲਾਂ ਭਾਰਤ ਸਰਕਾਰ ਨੂੰ ਪੈਸਾ ਖਰਚ ਕਰਨਾ ਚਾਹੀਦਾ, ਕਿਉਂਕਿ ਸਟੇਟਾਂ ਦਾ ਰੌਲਾ ਹੋ ਜਾਂਦਾ। ਭਾਰਤ ਸਰਕਾਰ ਇਸ ਤੇ ਬਜਟ ਖਰਚ ਨਹੀਂ ਕਰ ਰਹੀ। ਹੁਣ ਜੇ ਪਹਿਲੀ ਪੰਚਵਰਸ਼ੀ ਤੁਸੀਂ ਯੋਜਨਾ ਦੇਖੋ, ਖੇਤੀ ਦੇ ਚੌਦਾਂ ਪਰਸੈਂਟ ਬਜਟ ਸੀ, ਸਿੰਚਾਈ ਤੇ ਅਲੱਗ ਸੀ, ਹੁਣ ਦੋਵਾਂ ਦਾ ਮਿਲਾ ਦਿਓ ਦੋ ਪਰਸੈਂਟ ਨਹੀਂ ਬਣਦਾ। ਤੇ ਉਹ ਤੇ ਬਜਟ ਖਰਚ ਹੀ ਨਹੀਂ ਕਰੋਗੇ। ਪਰ ਜਿਹੜਾ ਉਤਲਾ ਪਾਣੀ ਹੈ ਉਹ ਸਾਰਾ ਯੂਜ਼ ਹੋਣਾ ਚਾਹੀਦਾ। ਜਿਹੜਾ ਜ਼ਮੀਨੀ ਪਾਣੀ ਉਹ ਸਾਡਾ ਸਟਾਕ ਹੈ। ਉਹ ਹੁਣ punjab ਦੇ ਵਿੱਚ ਕੈਂਸਰ ਸਭ ਤੋਂ ਜ਼ਿਆਦਾ ਹੈ ਤੇ ਸਭ ਤੋਂ ਸੋਹਣਾ ਸਟੇਟ, ਸਭ ਤੋਂ ਚੰਗਾ ਸਟੇਟ, ਪੰਜ ਦਰਿਆਵਾਂ ਦਾ ਸਟੇਟ, ਪੰਜ ਆਬ, ਉੱਥੇ ਵੀ ਪਾਣੀ 'ਚ ਕੈਂਸਰ ਹੋ ਗਿਆ ਹੈ। ਤੇ ਇਹ ਤੋਂ ਮਾੜੀ ਗੱਲ ਬਦਕਿਸਮਤੀ ਕੀ ਹੋ ਸਕਦੀ? ਇਹ ਸਰਕਾਰਾਂ ਦਾ ਮੈਨੇਜਮੈਂਟ ਤੇ ਸਰਕਾਰਾਂ ਦਾ ਐਜੂਕੇਟ ਐਜੂਕੇਟ ਵੀ ਕਰਨ ਨਾਲ ਦੀ ਨਾਲ, ਠੀਕ ਹੈ। ਇਹ ਦੋਵੇਂ ਚੀਜ਼ਾਂ 'ਚ punjab ਦੀ ਕਮਜ਼ੋਰੀ ਰਹੀ ਹੈ। Punjab ਦੀ ਕੀ, ਸਾਰੇ ਦੇਸ਼ ਦੀ ਕਮਜ਼ੋਰੀ ਹੈ। ਹੁੰਦਾ ਇਹ ਹੈ ਇਹ ਇਸ ਵਾਰੀ ਹੋਰ ਸਰਕਾਰ ਹੈ, ਅਗਲੇ ਵਾਰੀ ਆਪਾਂ ਤਾਂ ਸਰਕਾਰ ਬਣਾਉਣੀ, ਯਾਰ ਪਹਾੜ ਜਾਏ ਦੇਸ਼, ਇਹ ਕਿਸੇ ਨੂੰ ਫਿਕਰ ਹੈ ਨਹੀਂ। ਤੇ ਉਹ ਜਿਹੜੀ ਚੀਜ਼ ਹੈ, ਉਹ ਜਿਹੜੀ ਰਾਜਨੀਤੀ ਸਾਡੀ ਦੂਸ਼ਿਤ ਹੋ ਗਈ ਹੈ, ਸਾਡੀ ਚੌਧਰ ਵਾਸਤੇ ਰਾਜਨੀਤੀ ਕਰਦੇ ਨੇ, ਦੇਸ਼ ਵਾਸਤੇ ਰਾਜਨੀਤੀ ਨਹੀਂ ਕਰਦੇ।
ਹਾਂਜੀ, ਅਸੀਂ ਤਕਲੀਫਾਂ ਤਾਂ ਪਹਿਲਾਂ ਵੀ ਵਾਰ-ਵਾਰ ਇਹੀ ਦੱਸ ਚੁੱਕੇ ਹਾਂ ਬਈ ਇਹ ਬਾਰਾਂ ਕਿਲੋਮੀਟਰ ਤੱਕ ਇਹਦੀ ਬੜੀ ਭੈੜੀ ਬਦਬੂ ਜਾਂਦੀ ਸੀ। ਬਾਕੀ ਜਿਹੜੀ ਇਹਨਾਂ ਨੇ ਵੇਸਟ ਕੱਢੀ ਉਹ ਸਾਡੇ ਖੇਤਾਂ ਵਿੱਚ ਪਾਈ, ਉਹਦੇ ਵਿੱਚ ਵੀ ਹਾਨੀਕਾਰਕ ਤੱਤ ਆਇਆ ਬਹੁਤ।
ਤੇ ਉਦੋਂ ਬਾਅਦ ਚ ਸਾਡੇ ਬੱਚੇ ਸਕੂਲ ਦੇ ਬੇਹੋਸ਼ ਹੋਏ, ਜਿਹੜਾ ਕਿ ਇਹਨਾਂ ਨੇ ਆਪਦੀ ਰਿਪੋਰਟ ਦੇ ਵਿੱਚ ਲਿਖਿਆ ਵੀ ਉਦੋਂ ਗਰਮੀ ਸੀ। ਅਸੀਂ ਉਹ ਮੌਸਮ ਦੀ ਰਿਪੋਰਟ ਕਢਾ ਕੇ ਲੈ ਕੇ ਆਏ ਇੱਕ ਮਹੀਨੇ ਦੀ, ਅਪ੍ਰੈਲ ਦੀ, ਉਦੋਂ ਪੈਂਤੀ ਡਿਗਰੀ ਸੀ। ਸਾਡੇ ਬੱਚੇ ਇੰਨੇ ਕਮਜ਼ੋਰ ਨਹੀਂ ਵੀ ਪੈਂਤੀ ਡਿਗਰੀ 'ਚ ਉਹਨੂੰ ਗਰਮੀ ਮੰਨਣ ਲੱਗ ਜਾਣ। ਆ ਹੁਣ ਸੰਤਾਲੀ ਅਠਤਾਲੀ ਆ ਸੀ, ਹੁਣ ਬੱਚੇ ਸਾਡੇ ਗਰਾਊਂਡਾਂ 'ਚ ਖੇਡਦੇ ਆ, ਹੁਣ ਨਹੀਂ ਕੁਛ ਉਹਨਾਂ ਨੂੰ ਹੁੰਦਾ ਕਿਉਂਕਿ ਹੁਣ ਇਹ ਬੰਦ ਆ, ਇਹਦੀ ਸਮੈਲ ਨਹੀਂ ਆ ਰਹੀ।
ਸਮੈਲ ਦੇ ਨਾਲ ਨਾਲ ਪਾਣੀ ਕਿੰਨਾ ਕੁ ਵੇਸਟੇਜ ਕਰਦੇ ਹੈ?
ਪਾਣੀ ਤਾਂ ਜੀ ਇਹ ਇੱਕ ਦਿਨ ਤੇ ਚੌਵੀ ਘੰਟੇ ਦਿਨ ਤੇ ਰਾਤ ਦੇ ਵਿੱਚ ਪਚਵੰਜਾ ਟੈਂਕਰ ਇਹ ਬਾਹਰ ਕੱਢਦੇ ਸੀ, ਜਿਹੜਾ ਸਾਨੂੰ ਪਤਾ ਲੱਗਿਆ।
ਕਿੰਨੇ ਕੁ ਲੀਟਰ ਦਾ ਟੈਂਕਰ ਹੁੰਦਾ ਉਹ?
ਦਸ ਹਜ਼ਾਰ ਲੀਟਰ ਦਾ ਟੈਂਕਰ ਹੋਊ ਜੀ ਉਹ।
ਮਤਲਬ ਲੋੜ ਤੋਂ ਬਹੁਤ ਜ਼ਿਆਦਾ ਜਿੰਨੇ ਕਿ
ਹਾਂਜੀ, ਉਹ ਤਾਂ ਜ਼ਿਆਦਾ ਜੀ, ਪਰ ਇਹਨਾਂ ਦੇ ਆਪਦੀ ਕੰਸੈਂਟ ਦੇ ਵਿੱਚ ਆ ਵੀ ਇੱਕ ਵੀ ਲੀਟਰ ਪਾਣੀ ਬਾਹਰ ਵੇਸਟ ਦਾ ਕੱਢਦੇ ਨਹੀਂ।
ਜਿਹੜੇ ਉਸ ਟਾਈਮ ਟੈਂਕਰ ਪਾਣੀ ਢੋ ਰਹੇ ਸੀ, ਉਹਨਾਂ ਦੇ ਖਿਲਾਫ ਵੀ ਕੰਪਲੇਂਟ ਕਰੋਗੇ ਜਾਂ ਜਿਹੜੇ ਲੋਕਾਂ ਨੇ ਕਰ ਰਹੇ ਸੀ, ਕੁਛ ਇੱਦਾਂ ਦਾ ਹੈ?
ਹਾਂਜੀ, ਉਹ ਤਾਂ ਅਸੀਂ ਕਰੀ ਸੀਗੀ ਜੀ ਕੰਪਲੇਂਟ, ਫਿਰ ਉਹ ਅੰਦਰ ਬੰਦ ਕਰ ਦਿੱਤੇ ਗਏ। ਉਦਣ ਦੇ ਜਿੱਦਣ ਦਾ ਧਰਨਾ ਚੱਲ ਰਿਹਾ, ਉਦਣ ਦੇ ਬਾਹਰ ਨਹੀਂ ਨਿਕਲੇ ਜੀ ਉਹ।
ਤੁਹਾਡਾ ਧਰਨਾ ਬੰਦ ਹੋਣ ਤੱਕ ਜਾਰੀ ਹੋਊ?
ਜਿੰਨਾ ਚਿਰ ਤੱਕ ਜੀ ਅਸੀਂ ਐਨ ਸੰਤੁਸ਼ਟ ਨਹੀਂ ਹੁੰਦੇ, ਅਸੀਂ ਆਪਦੀ ਜ਼ਿੰਦਗੀ ਸਾਫ਼ ਹਵਾ ਦੇ ਵਿੱਚ ਨਹੀਂ ਜਿਉਂਦੇ, ਓਨਾ ਚਿਰ ਤੱਕ ਅਸੀਂ ਇਹਦੇ ਮੂਹਰੇ ਡਟੇ ਰਹਾਂਗੇ, ਕਿਉਂਕਿ ਸਾਡੀ ਜ਼ਿੰਦਗੀ ਨਾਲ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਦਾ ਸਵਾਲ ਆ। ਸਾਡੀ ਧਰਤੀ ਮਾਂ ਦਾ ਤੇ ਸਾਡੇ ਪਾਣੀ ਦਾ, ਪਵਨ ਗੁਰੂ ਪਾਣੀ ਪਿਤਾ, ਇਹ ਚੀਜ਼ਾਂ ਦਾ ਸਵਾਲ ਆ। ਜਿੰਨਾ ਚਿਰ ਤੱਕ ਇਹ ਸਾਨੂੰ ਸ਼ੁੱਧ ਨਹੀਂ ਮਿਲਦੀਆਂ, ਇਹ ਫੈਕਟਰੀ ਸਾਡੇ ਤੋਂ ਪਰੇ ਨਹੀਂ ਹੁੰਦੀ, ਓਨਾ ਚਿਰ ਤੱਕ ਅਸੀਂ ਇੱਥੇ ਡਟੇ ਰਹਾਂਗੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।